ਇਸ ਵੇਲੇ ਸਾਡੀ ਭਗਵੰਤ ਮਾਨ ਦੀ ਸਰਕਾਰ ਬੜੀ ਵਧੀਆ ਚੱਲ ਰਹੀ ਆ। ਇਨਸਾਫ ਮਿਲ ਰਿਹਾ, ਇਨਸਾਫ ਹੋ ਰਿਹਾ ਆ, ਕੰਮ ਹੋ ਰਹੇ ਆ।
ਫਿਰ ਲੋਕ ਸਭਾ ਦੇ ਵਿੱਚ ਕਿਹੜੀ ਪਾਰਟੀ ਜਿੱਤ ਹਾਸਲ ਕਰੇਗੀ ਪੰਜਾਬ ਤੋਂ?
ਪੰਜਾਬ 'ਚ ਤਾਂ ਅਸੀਂ ਤਾਂ ਆਹੀ ਕਹਾਂਗੇ, ਸਾਡੀ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਸਾਡੀ ਬਣਨੀ ਚਾਹੀਦੀ ਆ।
ਇਹਨਾਂ ਨੂੰ ਦੋ ਚੀਜ਼ਾਂ ਫ੍ਰੀ ਕਰ ਦੇਣ, ਇੱਕ ਪੜ੍ਹਾਈ ਤੇ ਦੂਜੀ ਮੈਡੀਕਲ, ਤੇ ਬਾਕੀ ਸੋਹਣਾ ਕੰਮ ਕਰਦੇ ਪਏ ਮਾਨ ਸਾਹਿਬ।
ਜਿਹੜਾ ਤਾਂ ਸਹੀ ਆ, ਜਿਹੜੇ ਹਿਸਾਬ ਨਾਲ ਆਪਾਂ ਨੂੰ ਸਹੀ ਲੱਗਦਾ, ਉਹਨੂੰ ਵੋਟ ਪਾਉਣੀ ਚਾਹੀਦੀ ਹੈ।
ਮੈਨੂੰ ਲੱਗਦਾ ਹੈ ਇੱਕ ਤਾਂ ਪੜ੍ਹਾਈ ਨੂੰ ਲੈ ਕੇ ਔਰ ਇੱਕ ਨਸ਼ੇ ਨੂੰ, ਇਹਨਾਂ ਦੋਨਾਂ 'ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਆ ਕਿ ਨਸ਼ਾ ਖਤਮ ਹੋਵੇ ਤਾਂ ਉਸ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ। ਬਾਕੀ ਆਮ ਆਦਮੀ ਪਾਰਟੀ ਜ਼ਿੰਦਾਬਾਦ।
ਜੀ ਸਰ, ਸਰਕਾਰ ਉਹੀ ਬਣੇਗੀ ਜਿਹੜੀ ਬੇਰੁਜ਼ਗਾਰ ਨੂੰ ਖਤਮ ਕਰੇਗੀ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। 2024 ਦਾ ਲੋਕ ਸਭਾ ਜਿਹੜਾ ਕਿ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਜਿੱਤ ਦੇ ਲਈ ਆਮ ਜਨਤਾ ਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਕਿ ਵਾਅਦੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਵਾਅਦੇ ਬਹੁਤ ਸਾਰੇ ਕੀਤੇ ਜਾਂਦੇ ਨੇ ਜੋ ਪੂਰੇ ਵੀ ਨਹੀਂ ਕੀਤੇ ਜਾਂਦੇ। ਤਾਂ ਬੱਸ ਦੇ ਵਿੱਚ ਮੌਜੂਦ ਆ, ਸਫ਼ਰ ਕਰ ਰਹੇ ਹਾਂ ਲੁਧਿਆਣਾ ਤੋਂ ਡੇਰਾ ਬਿਆਸ, ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਲੋਕਾਂ ਦੇ ਕੀ ਮੁੱਦੇ ਨੇ, ਲੋਕ ਕੀ ਚਾਹੁੰਦੇ ਨੇ, ਲੋਕ ਕਿੱਦਾਂ ਦੇ ਜਿਹੜੇ ਕਿ ਲੀਡਰ ਨੇ ਉਹ ਪਸੰਦ ਕਰਦੇ ਨੇ ਜਾਂ ਫਿਰ ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ, ਤਾਂ ਗੱਲਬਾਤ ਕਰਾਂਗੇ। ਤਾਂ ਅੰਕਲ ਜੀ, ਕਿਵੇਂ ਲੱਗਦਾ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ, ਤਾਂ ਤੁਸੀਂ ਇਸ ਵਾਰੀ ਕਿਹੜੀ ਪਾਰਟੀ ਦਾ ਨੁਮਾਇੰਦਾ ਜਾਂ ਫਿਰ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ, ਤਾਂ ਕਿਵੇਂ ਦੇਖਦੇ ਹੋ?
ਜੀ, ਜਨਤਾ ਨੂੰ ਤਾਂ ਜੀ ਵਧੀਆ ਸਰਕਾਰ ਜਿਹੜੀ ਆ ਮਿਲਣੀ ਚਾਹੀਦੀ ਆ। ਜੋ ਵਾਅਦੇ ਕਰਦੇ ਆ ਉਹ ਫਿਰ ਪੂਰੇ ਨਹੀਂ ਕਰਦੇ, ਮਗਰੋਂ ਆਣੇ ਕਹਿੰਦੇ ਕੁਛ ਆ, ਕਰਦੇ ਕੁਛ ਆ। ਜਨਤਾ ਨੂੰ ਤਾਂ ਸਹੂਲਤ ਮਿਲਣੀ ਚਾਹੀਦੀ ਆ, ਵਧੀਆ ਪ੍ਰਸ਼ਾਸਨ ਮਿਲਣਾ ਚਾਹੀਦਾ। ਹਾਂਜੀ, ਇਹੀ।
ਕੀ ਲੱਗਦਾ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਵਧੀਆ ਕੰਮ ਕਰ ਰਹੀ ਹੈ?
ਪਾਰਟੀ ਜਿਹੜੀ ਹੁਣ ਸਾਡੇ ਪੰਜਾਬ ਦੇ ਵਿੱਚ ਆ, ਇਸ ਵੇਲੇ ਸਾਡੀ ਭਗਵੰਤ ਮਾਨ ਦੀ ਸਰਕਾਰ ਬੜੀ ਵਧੀਆ ਚੱਲ ਰਹੀ ਆ। ਬਹੁਤ ਵਧੀਆ ਲੋਕਾਂ ਨੂੰ ਇਨਸਾਫ ਮਿਲ ਰਿਹਾ, ਇਨਸਾਫ ਹੋ ਰਿਹਾ ਆ, ਕੰਮ ਹੋ ਰਹੇ ਆ, ਬਹੁਤ ਵਧੀਆ ਸਰਕਾਰ ਚੱਲ ਰਹੀ ਆ ਜੀ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਤੁਸੀਂ ਖੁਸ਼ ਹੋ ਤੁਸੀਂ?
ਹਾਂਜੀ, ਆਪਾਂ ਬੜੇ ਖੁਸ਼ ਹਾਂ।
ਤਾਂ ਕੀ ਲੱਗਦਾ ਫਿਰ ਲੋਕ ਸਭਾ ਦੇ ਵਿੱਚ ਕਿਹੜੀ ਪਾਰਟੀ ਜਿੱਤ ਹਾਸਲ ਕਰੇਗੀ ਪੰਜਾਬ ਤੋਂ?
ਪੰਜਾਬ 'ਚ ਤਾਂ ਅਸੀਂ ਤਾਂ ਆਹੀ ਕਹਾਂਗੇ, ਸਾਡੀ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਸਾਡੀ ਬਣਨੀ ਚਾਹੀਦੀ ਹੈ। ਹਾਂਜੀ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਤੁਸੀਂ ਕਿਵੇਂ ਦੇਖਦੇ ਹੋ 2024 ਦੀਆਂ ਚੋਣਾਂ, ਕੀ ਲੱਗਦਾ ਕਿ ਇਸ ਵਾਰ ਕਿਹੜੇ ਮੁੱਦੇ ਨੇ ਜਿਹੜੇ ਆਮ ਲੋਕਾਂ ਦੇ ਚੱਕੇ ਜਾਣੇ ਚਾਹੀਦੇ ਨੇ ਲੀਡਰਾਂ ਵੱਲੋਂ?
ਹਾਂਜੀ, ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ, ਜੋ ਕੁਛ ਉਹ ਕਰਨਗੇ, ਉਹ ਜੋ ਕਹਿਣਗੇ ਉਹ ਪੂਰਾ ਕਰ ਦੇਣ ਬਸ। ਪਿੰਡ ਦਾ ਸੁਧਾਰ ਕਰਨਾ ਜਾਂ ਜੋ ਕੁਛ ਵੀ ਉਹ ਵਾਅਦੇ ਕਰਦੇ ਆ ਉਹ ਪੂਰੇ ਕਰ ਦੇਣ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਤੁਸੀਂ ਜਦੋਂ ਵੋਟ ਪਾਉਂਦੇ ਹੋ, ਕੀ ਸੋਚ ਕੇ ਵੋਟ ਪਾਉਂਦੇ ਹੋ?
ਵੋਟ ਅਸੀਂ ਇਹੀ ਸੋਚ ਕੇ ਪਾਉਂਦੇ ਹਾਂ ਵੀ ਪਿੰਡ ਦਾ ਸੁਧਾਰ ਕਰਨ, ਪਿੰਡ ਦੀ ਸਾਰੀ ਦੂਈ ਸਾਫ਼ ਸਫਾਈ ਨੂੰ ਚੱਕਿਆ ਜਾਵੇ ਬਸ। ਕੋਈ ਜਿਹੜੀ ਸਹੂਲਤ ਕਹਿੰਦੇ ਆ ਉਹ ਮਿਲਣੀ ਚਾਹੀਦੀ ਆ ਬਸ।
ਇਸ ਵੇਲੇ ਤੁਹਾਨੂੰ ਕੀ ਲੱਗਦਾ ਕਿਹੜੀ ਸਰਕਾਰ ਹੈ ਜਿਹੜੀ ਕਿ ਵਧੀਆ ਕੰਮ ਕਰ ਰਹੀ ਹੈ ਜਾਂ ਕਿਹੜੀ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਪੰਜਾਬ ਸਰਕਾਰ।
ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈ।
ਹਾਂਜੀ।
ਕੁਝ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆਂਟੀ, ਕਿਵੇਂ ਦੇਖਦੇ ਹੋ 2024 ਦੀਆਂ ਜਿਹੜੀ ਕਿ ਚੋਣਾਂ ਨੇ ਉਹ ਆ ਰਹੀਆਂ, ਤਾਂ ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦੇ ਨੇ ਜਿਹੜੇ ਕਿ ਆਮ ਲੋਕਾਂ ਦੇ ਹੋਣੇ ਚਾਹੀਦੇ ਨੇ?
ਵੇਖੋ ਜੀ, ਮੈਂ ਤੇ ਇਹ ਕਹਿੰਦਾ ਵੀਰ ਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਦੋ ਚੀਜ਼ਾਂ ਫ੍ਰੀ ਕਰ ਦੇਣ, ਇੱਕ ਪੜ੍ਹਾਈ ਤੇ ਦੂਜੀ ਮੈਡੀਕਲ। ਬਾਕੀ ਦਾਣੇ ਆ ਜਿਹੜਾ ਫ੍ਰੀ ਕਰਾਇਆ ਬੀਬੀਆਂ ਦਾ, ਇਹ ਕੁਛ ਨਹੀਂ ਹੋਣਾ ਚਾਹੀਦਾ। ਦੋ ਚੀਜ਼ਾਂ ਹਿੰਦੁਸਤਾਨ 'ਚ ਫ੍ਰੀ ਹੋ ਜਾਣ, ਹਿੰਦੁਸਤਾਨ ਖੁਸ਼ਹਾਲ ਹੋ ਜਾਏਗਾ। ਬਾਕੀ ਦੇਖੋ, ਮਾਨ ਸਰਕਾਰ ਕੰਮ ਬਹੁਤ ਵਧੀਆ ਕਰਦੀ ਪਈ ਆ, ਠੀਕ ਨਹੀਂ? ਇੰਨੇ ਸਾਲ ਉਹਨਾਂ ਨੇ ਰਾਜ ਕੀਤਾ ਆ ਤੇ ਲੁੱਟ ਕੇ ਖਾਧਾ ਹੋਇਆ, ਤੇ ਜੇਕਰ ਇਹ ਵੀ ਹੁਣ ਸਰਕਾਰ ਆਈ ਆ ਤੇ ਇਹਨੂੰ 5 ਸਾਲ ਦੇਖੋ ਪਹਿਲਾਂ ਕੀ ਕਰਦੀ ਹੈ, ਠੀਕ ਨਹੀਂ? ਤੇ ਬਾਕੀ ਸੋਹਣਾ ਕੰਮ ਕਰਦੇ ਪਏ ਮਾਨ ਸਾਹਿਬ, ਕੋਈ ਮਾੜਾ ਨਹੀਂ ਕੰਮ ਕੀਤਾ ਇਹਨਾਂ ਨੇ ਅਜੇ ਤੱਕ।
ਤਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਕਰਦੇ ਬਹੁਤ ਵਧੀਆ ਕੀਤੀ ਉਹਨਾਂ ਨੇ, ਸਰਕਾਰੀ ਨੌਕਰੀਆਂ ਦਿੱਤੀਆਂ ਆ, ਠੀਕ ਹੈ ਜੀ। ਬਾਕੀ ਘਰ ਘਰ ਰਾਸ਼ਨ ਪਹੁੰਚਾਇਆ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਕਿ ਲੋਕਾਂ ਦੇ ਕਿਹੜੇ ਮੁੱਦੇ ਨੇ ਜਿਹੜੇ ਪਾਰਟੀਆਂ ਨੂੰ ਚੱਕਣੇ ਚਾਹੀਦੇ ਨੇ?
ਪਾਰਟੀ ਤੇ ਚੰਗੀ ਆ, ਮੋਦੀ ਵੀ ਚੰਗਾ ਸੀ ਵਿਚਾਰਾ, ਜਿਹਨੇ ਸਾਰਾ ਕੁਝ ਦਿੱਤਾ ਸੀ ਤੇ ਉਹਨੂੰ ਆਂਦੇ ਹੁਣ ਆਂਦੇ ਮੰਦਾ ਉਹ।
ਬਾਈ ਜੀ, ਕਿਵੇਂ ਦੇਖਦੇ ਹੋ 2024 ਦੇ ਜਿਹੜੇ ਕਿ ਚੋਣਾਂ ਨੇ, ਕਿਹੜੇ ਮੁੱਦੇ ਨੇ ਜਿਹੜੇ ਕਿ ਲੋਕਾਂ ਦੇ ਪਾਰਟੀਆਂ ਨੂੰ ਚੱਕਣੇ ਚਾਹੀਦੇ ਨੇ ਆਮ ਲੋਕਾਂ ਦੇ?
ਭਾਜੀ, ਜਿਹੜਾ ਤਾਂ ਸਹੀ ਆ, ਜਿਹੜੇ ਹਿਸਾਬ ਨਾਲ ਆਪਾਂ ਨੂੰ ਸਹੀ ਲੱਗਦਾ ਉਹਨੂੰ ਵੋਟ ਪਾਉਣੀ ਚਾਹੀਦੀ ਹੈ, ਹਨਾ ਜੀ। ਜਿਹੜਾ ਵੀ ਜਿਹਨੂੰ ਸਹੀ ਲੱਗਦਾ ਆ, ਸੋਚ ਕੇ ਵੋਟ ਪਾਵੇ ਆਪਣਾ।
ਆਮ ਲੋਕਾਂ ਦੇ ਕਿਹੜੇ ਮੁੱਦੇ ਨੇ, ਕਿਹੜੇ ਮੁੱਦੇ ਲੀਡਰਾਂ ਨੂੰ ਚੱਕਣੇ ਚਾਹੀਦੇ ਨੇ?
ਇਹ ਕੰਮ ਤੇ ਬੜੇ ਹੁੰਦੇ ਆ, ਪਰ ਵੇਖੋ ਜਿਹੜੇ ਜਿਹੜੇ ਕਰੀ ਜਾਂਦੇ, ਕਈ ਕਰਨ ਵਾਲੇ ਵੀ ਹੈਗੇ ਆ, ਉਹੀ ਕਰਨ, ਫੇਰ ਹੀ ਮੁੱਦਾ ਆਪਾਂ ਨੂੰ ਸਹੀ ਹੁੰਦਾ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਪਾਰਟੀ ਨੇ ਵੇਖੋ ਵੀਰੇ ਸਾਰੀਆਂ ਵਧੀਆ ਆ, ਮੈਂ ਕਿਸੇ ਨੂੰ ਮਾੜਾ ਕਹਿਦਾ ਹਨਾ ਵੀ, ਤੁਹਾਨੂੰ ਪਤਾ ਇਹ ਤੇ ਸਮੇਂ ਸਮੇਂ ਦੇ ਨਾਲ ਹਿਸਾਬ ਨਾਲ ਜਿੱਦਾਂ ਜਿੱਦਾਂ ਚੱਲੀ ਜਾਊਗਾ ਕੋਈ ਚੀਜ਼।
ਤਾਂ ਮੈਮ, ਕਿਵੇਂ ਦੇਖਦੇ ਹੋ 2024 ਦੀਆਂ ਚੋਣਾਂ ਨੇ ਹੁਣ, ਤਾਂ ਤੁਹਾਨੂੰ ਕੀ ਲੱਗਦਾ ਕਿ ਆਮ ਲੋਕਾਂ ਦੇ ਕਿਹੜੇ ਮਸਲੇ ਨੇ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਨੂੰ ਜਾਂ ਫਿਰ ਪਾਰਟੀਆਂ ਨੂੰ ਚੱਕਣੇ ਚਾਹੀਦੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਮੈਨੂੰ ਲੱਗਦਾ ਇੱਕ ਤਾਂ ਪੜ੍ਹਾਈ ਨੂੰ ਲੈ ਕੇ ਔਰ ਇੱਕ ਨਸ਼ੇ ਨੂੰ, ਇਹਨਾਂ ਦੋਨਾਂ 'ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਆ ਵੀ ਨਸ਼ਾ ਖਤਮ ਹੋਵੇ ਤਾਂ ਬੇਰੁਜ਼ਗਾਰੀ ਵੀ ਖਤਮ ਹੋਵੇ ਔਰ ਪੜ੍ਹਾਈ 'ਤੇ ਜ਼ਿਆਦਾ ਫੋਕਸ ਦਿੱਤਾ ਜਾਵੇ, ਕਿਉਂਕਿ ਪ੍ਰਾਈਵੇਟ ਸੈਕਟਰ 'ਚ ਇੰਨਾ ਕੁ ਲੁੱਟ ਮੱਚੀ ਹੋਈ ਪੜ੍ਹਾਈ ਨੂੰ ਲੈ ਕੇ। ਹੁਣ ਬੁੱਕਸ ਵਗੈਰਾ ਇੰਨੀਆਂ ਮਹਿੰਗੀਆਂ ਆਉਂਦੀਆਂ, ਹਰ ਕੋਈ ਇੰਨੀ ਅਫੋਰਡ ਨਹੀਂ ਕਰਦਾ, ਤਾਂ ਉਸ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ। ਬਾਕੀ ਆਮ ਆਦਮੀ ਪਾਰਟੀ ਜ਼ਿੰਦਾਬਾਦ।
ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਸਿੱਖਿਆ ਦੇ ਵਿੱਚ ਬਹੁਤ ਸੁਧਾਰ ਲਿਆਂਦਾ, ਕਿ ਵਾਕਈ ਸੁਧਾਰ ਆਇਆ?
ਹਾਂਜੀ, ਸੁਧਾਰ ਤਾਂ ਹੈਗਾ, ਪਰ ਉਹ ਸਰਕਾਰੀ ਸੈਕਟਰ 'ਚ ਜ਼ਿਆਦਾ ਨਾ ਉਹਨਾਂ ਦਾ, ਪ੍ਰਾਈਵੇਟ ਸੈਕਟਰ 'ਚ ਵੀ ਜਾਣ ਹੈ ਨਾ, ਪ੍ਰਾਈਵੇਟ ਬੱਚੇ ਜਿਹੜੇ ਪੜ੍ਹਾਉਂਦੇ ਹਾਂ ਅਸੀਂ ਸਕੂਲ, ਉੱਧਰ ਵੀ ਧਿਆਨ ਦਿੱਤਾ ਜਾਵੇ।
ਪ੍ਰਾਈਵੇਟ ਸੈਕਟਰ ਵੱਲ ਵੀ ਧਿਆਨ ਦੇਣ ਦੀ ਲੋੜ ਹੈ।
ਹਾਂਜੀ, ਉੱਧਰ ਵੀ ਬੱਚਿਆਂ ਦਾ ਦਿੱਤਾ ਜਾਵੇ ਧਿਆਨ ਜ਼ਿਆਦਾ।
ਤੇ ਜਦੋਂ ਆਮ ਲੋਕ ਵੋਟ ਪਾਉਂਦੇ ਨੇ ਤਾਂ ਉਦੋਂ ਜ਼ਿਹਨ ਦੇ ਵਿੱਚ ਕੀ ਹੁੰਦਾ ਹੈ ਵੀ ਕੀ ਸੋਚ ਕੇ ਵੋਟ ਪਾਉਂਦੇ ਨੇ ਵੀ ਕਿਹੜੇ?
ਵੋਟ ਇਹੀ ਸੋਚ ਕੇ ਪਾਈ ਦੀ ਹੈ ਜੀ, ਠੀਕ ਹੈ, ਜਿਹੜੀ ਸਰਕਾਰ ਆਉਂਦੀ ਹੈ ਸਾਰੇ ਲੋਕਾਂ ਦਾ ਹਿੱਤ ਵਿੱਚ ਹੀ ਸੋਚੇ ਹੈ ਨਾ, ਜੋ ਜੋ ਸਾਨੂੰ ਨੀਡ ਹੈਗੀ ਹੈ। ਔਰ ਅਸੀਂ ਵੀ ਇਹੀ ਸੋਚਦੇ ਹਾਂ ਵੀ ਠੀਕ ਹੈ, ਸਾਨੂੰ ਸਭ ਤੋਂ ਪਹਿਲੇ ਪੜ੍ਹਾਈ ਜ਼ਰੂਰੀ ਹੈ ਬੱਚਿਆਂ ਲਈ, ਉਹ ਜ਼ਿਆਦਾ ਮੇਨ ਆ, ਉਹਦੇ ਵੱਲ ਧਿਆਨ ਦਿੱਤਾ ਜਾਵੇ, ਨਸ਼ੇ ਖਤਮ ਹੋਣ, ਜਿਹਦੇ ਨਾਲ ਸੁਧਾਰ ਆਏਗਾ ਕਾਫੀ।
ਤਾਂ ਬਿਲਕੁਲ ਬਹੁਤ ਵਧੀਆ ਮੁੱਦਾ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੜ੍ਹਾਈ ਅਤੇ ਨਸ਼ਿਆਂ ਦਾ, ਜੋ ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ ਨਸ਼ਿਆਂ ਦਾ ਮੁੱਦਾ। ਤਾਂ ਤੁਸੀਂ ਕਿਵੇਂ ਦੇਖਦੇ ਹੋ ਜੀ, 2024 ਦੀਆਂ ਵੋਟਾਂ ਆ ਗਈਆਂ, ਫਿਰ ਕੀ ਲੱਗਦਾ ਕਿਹਦੀ ਸਰਕਾਰ ਬਣਾਉਣੀ ਹੈ ਹੁਣ?
ਹਾਂਜੀ ਸਰ, ਸਰਕਾਰ ਉਹੀ ਬਣੇਗੀ ਜਿਹੜੀ ਬੇਰੋਜ਼ਗਾਰ ਨੂੰ ਖਤਮ ਕਰੇਗੀ। ਬੇਰੋਜ਼ਗਾਰ ਜਿਹੜੇ ਬੱਚੇ ਜ਼ਿਆਦਾ ਨਾ, ਉਹ ਫ੍ਰੀ ਹੋਣ ਦੇ ਕਾਰਨ ਉਹ ਨਸ਼ਿਆਂ ਵੱਲ ਜਾ ਰਹੇ ਆ। ਨਸ਼ਿਆਂ ਦੇ ਕਰਕੇ ਸਾਡੀ ਜਿਹੜੀ ਜਨਰੇਸ਼ਨ ਆ, ਖਰਾਬ ਹੋ ਰਹੀ ਆ। ਇਸ ਕਰਕੇ ਜਿਹੜਾ ਇਸ ਸੈਟਿੰਗ ਕਰੇਗਾ ਤਾਂ ਉਹ ਵਾਸਤੇ ਵੋਟ ਜਾਏਗੀ।
ਤਾਂ ਕਿਹੜੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਇਸ ਵੇਲੇ?
ਮੇਰੇ ਹਿਸਾਬ ਨਾਲ ਆਮ ਪਾਰਟੀ ਸ਼ਾਇਦ ਜ਼ਿਆਦਾ ਸੈਟਿੰਗ।
ਆਮ ਆਦਮੀ ਪਾਰਟੀ ਵਧੀਆ ਕਰ।
ਹਾਂਜੀ।
ਤਾਂ ਬਿਲਕੁਲ ਰਲੀ ਮਿਲੀ ਜਿਹੜੀ ਕਿ ਰਾਏ ਆ ਉਹ ਲੋਕਾਂ ਦੀ ਦੇਖਣ ਨੂੰ ਮਿਲ ਰਹੀ ਹੈ। ਤਾਂ ਕੁਝ ਲੋਕਾਂ ਦਾ ਕਹਿਣਾ ਹੈ ਕਿ ਪ੍ਰਾਈਵੇਟ ਸੈਕਟਰ ਜਿਹੜੀ ਸਿੱਖਿਆ ਵਾ ਉਸ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਬੇਰੋਜ਼ਗਾਰੀ ਖਤਮ ਕਰਨੀ ਚਾਹੀਦੀ ਹੈ। ਤਾਂ ਵੱਖੋ ਵੱਖ ਜਿਹੜੀ ਕਿ ਆਪੋ ਆਪਣੀ ਰਾਏ ਆ ਲੋਕਾਂ ਦੇ ਵੱਲੋਂ ਦਿੱਤੀ ਗਈ ਹੈ। ਤਾਂ ਕਈਆਂ ਲੋਕਾਂ ਦਾ ਇਹ ਵੀ ਕਹਿਣਾ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।